ਪੁਰਾਣੇ ਬਜ਼ੁਰਗ ਔਰ ਸਿਆਣੀ ਸੋਚ ਵਾਲੇ ਇਹ ਦੱਸਦੇ ਹੁੰਦੇ ਸਨ ਕਿ ਦੁਸ਼ਮਣ ਜੇਕਰ ਦੋਸਤ ਬਣ ਜੇ, ਉਹ ਦੋਸਤੀ ਪੂਰੀ ਨਿਭਾ ਸਕਦਾ ਹੈ। ਦੁਸ਼ਮਣ ਜੇ ਦੋਸਤ ਬਣ ਜੇ, ਉਹ ਦੋਸਤੀ ਪੂਰੀ ਨਿਭਾ ਸਕਦਾ ਹੈ, ਪਰ ਜੇ ਕਿਤੇ ਕੋਈ ਦੋਸਤ ਦੁਸ਼ਮਣ ਬਣ ਜੇ, ਉਹਦੀ ਦੁਸ਼ਮਣੀ ਦੀ ਸਿਖਰਤਾ ਹੈ। ਇਸ ਲਈ ਜੇ ਕੋਈ ਦੋਸਤ ਆਪਣਾ ਦੁਸ਼ਮਣ ਬਣ ਗਿਆ, ਉਸ ਕੋਲੋਂ ਆਪਣੇ ਆਪ ਨੂੰ ਬਚਾਉਣਾ ਬਹੁਤ ਔਖਾ ਹੋ ਜਾਂਦਾ ਹੈ। ਉਹਦੇ ਵਿੱਚ ਕਦੀ ਵੀ ਖਤਾ ਨਾ ਖਾਓ। ਇਸ ਲਈ ਦੁਸ਼ਮਣੀ ਔਰ ਦੋਸਤੀ ਦੀਆਂ ਇਹ ਰੋਹ ਰੀਤਾਂ ਨੇ। ਕੱਲ੍ਹ ਬਹੁਤ ਗੂੜ੍ਹੀ ਦੁਸ਼ਮਣੀ ਵਾਲਾ ਹੋ ਸਕਦਾ ਦੋਸਤੀ ਦੀ ਸਿਖਰ ਤੱਕ ਚਲੇ ਜਾਵੇ, ਪਰ ਜੇ ਕੋਈ ਦੋਸਤ ਦੁਸ਼ਮਣ ਬਣ ਜਾਵੇ, ਉਹਦੀ ਦੁਸ਼ਮਣੀ ਦੀ ਕੋਈ ਸਿਖਰਤਾ ਨਹੀਂ, ਅੰਤ ਨਹੀਂ ਕੋਈ ਰਹਿ ਜਾਣਾ। ਇਸ ਕਰਕੇ ਆਪਣੇ ਆਪ ਨੂੰ ਤਾਂ ਹੀ ਅਸੀਂ ਬਚਾ ਸਕਦੇ ਜੇ ਅਸੀਂ ਕਿਸੇ ਦੀਆਂ ਕਿਸੇ ਤਰੀਕੇ ਦੀਆਂ ਗੱਲਾਂ ਦੇ ਵਿੱਚ ਨਾ ਆਈਏ। ਕੋਸ਼ਿਸ਼ ਕਰੋ, ਉਸ ਪਰਮਾਤਮਾ ਨੂੰ ਯਾਦ ਕਰੋ, ਪਰਮਾਤਮਾ ਨੂੰ ਆਪਣਾ ਦੋਸਤ ਬਣਾ ਲਓ, ਫਿਰ ਅਸੀਂ ਹਰ ਉਸ ਨੁਕਸਾਨ ਤੋਂ ਬਚ ਸਕਦੇ ਹਾਂ ਜੋ ਸਾਨੂੰ ਬਹੁਤ ਨੇੜੇ ਰਹਿ ਕੇ ਔਰ ਦੋਸਤ ਦੀ ਸ਼ਕਲ ਦੇ ਵਿੱਚ ਦੁਸ਼ਮਣ ਪਹੁੰਚਾ ਸਕਦਾ ਹੈ।